ਇੱਕ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਪਹੁੰਚੇ, ਪਰ ਦੂਜੇ ਪਾਸੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ। ਆਖਰ ਕਿਉਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਪਹੁੰਚੇ, ਇੱਕ ਪੰਜਾਬ ਦੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ, ਮਕਸਦ ਕੀ ਸੀ, ਸਾਰਾ ਜਿਹੜਾ ਆ ਸੱਚ ਸਾਹਮਣੇ ਲਿਆ ਦਿੱਤਾ। ਆਖਰ ਕੀ ਕੁਝ ਕਹਿ ਰਹੇ ਨੇ ਸਰਵਣ ਸਿੰਘ ਪੰਧੇਰ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਮੀਡੀਆ 'ਚ ਇਹ ਚਰਚਾ ਦਾ ਵਿਸ਼ਾ ਬਣਿਆ ਵਾ ਵੀ ਸ਼ਿਵਰਾਜ ਚੌਹਾਨ ਜੀ, ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਨੇ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ, ਰਾਜਪੁਰੇ ਵਿੱਚ ਸਧਾਰਨ ਕਿਸਾਨਾਂ ਨਾਲ ਵਿਚਾਰ ਚਰਚਾ ਕਰ ਰਹੇ ਆ। ਚਲੋ, ਕੋਈ ਵੀ ਸਰਕਾਰ, ਕੋਈ ਵੀ ਮੰਤਰੀ ਕਿਸਾਨਾਂ ਨਾਲ ਗੱਲਬਾਤ ਕਰੇ, ਮੈਨੂੰ ਲੱਗਦਾ ਉੱਤੇ ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਇੰਨਾ ਗੁਪਤ ਇਸ ਦੌਰੇ ਨੂੰ ਰੱਖਿਆ ਗਿਆ, ਇਹਦੇ ਬਾਵਜੂਦ ਜਿਹੜੇ ਸਧਾਰਨ ਕਿਸਾਨ ਨੇ, ਜਿਹੜੀਆਂ ਖਬਰਾਂ ਨੇ, ਇੱਕ ਤਾਂ ਉਹਨਾਂ ਬਦਲਵੀਆਂ ਫਸਲਾਂ ਦੀ ਖੇਤੀ ਮੰਡੀ ਵਿੱਚ ਖਰੀਦ ਦੀ ਗਰੰਟੀ ਦੀ ਕਾਨੂੰਨ ਦੀ ਗੱਲ ਕਹੀ ਆ, ਇੱਕ ਜਿਹੜਾ ਜ਼ਮੀਨ ਹੇਠ ਪਾਣੀ ਜਾ ਰਿਹਾ ਉਹਦੇ ਲਈ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਆ। ਤੋ ਜਿਹੜੀਆਂ ਅੰਦੋਲਨਕਾਰੀ ਜਥੇਬੰਦੀਆਂ ਸਰਕਾਰ ਅੱਗੇ ਮੰਗ ਰੱਖਦੀਆਂ ਸੀ, ਉਹੀ ਆਮ ਕਿਸਾਨਾਂ ਨੇ ਗੱਲਾਂ ਰੱਖੀਆਂ ਹੈਗੀਆਂ ਵਾ। ਔਰ ਇਹਦੇ ਨਾਲ ਨਾਲ ਸ਼ਿਵਰਾਜ ਚੌਹਾਨ ਜੀ ਉਹੀ ਖੇਤੀਬਾੜੀ ਮੰਤਰੀ ਨੇ ਮੱਧ ਪ੍ਰਦੇਸ਼ ਦੇ ਵਿੱਚ ਜਦੋਂ ਗੰਡਿਆਂ ਵਾਲੇ ਮਸਲੇ ਨੂੰ ਲੈ ਕੇ ਅੰਦੋਲਨ ਚੱਲਿਆ ਸੀ, ਉਹਨਾਂ ਦੀ ਸਰਕਾਰ ਵਿੱਚ 7 ਕਿਸਾਨ ਸ਼ਹੀਦ ਹੋਏ ਸੀਗੇ। ਔਰ ਇਹਦੇ ਨਾਲ ਦੀ ਨਾਲ ਅਸਲ ਵਿੱਚ ਜੇਕਰ ਇਸ ਸੰਵਾਦ ਦਾ ਹੇਠਾਂ ਕਿਸਾਨਾਂ ਨਾਲ ਗੱਲਬਾਤ ਕਰਕੇ ਖੇਤੀ ਸੰਕਟ ਦਾ ਹੱਲ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੋਊ। ਵੀ ਜਿਹੜੀ ਪੂਰੇ ਦੇਸ਼ ਦੇ ਕਿਸਾਨਾਂ ਦੀ ਇੱਕ ਮੰਗ ਆ ਵੀ ਜੋ ਵੀ ਅਸੀਂ ਫਸਲਾਂ ਪੈਦਾ ਕਰਦੇ ਹਾਂ, ਉਹਨਾਂ ਦਾ ਮੰਡੀ ਦੇ ਅੰਦਰ ਖਰੀਦ ਦੀ ਗਰੰਟੀ ਕੀਤੀ ਜਾਵੇ ਔਰ C250 ਦੇ ਅਨੁਸਾਰ ਫਸਲਾਂ ਦੇ ਭਾਅ ਸਾਨੂੰ ਦਿੱਤੇ ਜਾਣ ਔਰ ਕਿਸਾਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ। ਮੇਰੇ ਖਿਆਲ ਇਸ ਮਿਲਣੀ ਤੋਂ ਬਾਅਦ ਜੇਕਰ ਸਰਕਾਰ ਕੋਈ ਠੋਸ ਹੱਲ ਨਹੀਂ ਕੱਢਦੀ ਹੈਗੀ, 75 ਸਾਲ ਹੋ ਗਏ, ਤਾਂ ਫਿਰ ਇਸ ਮਿਲਣੀ ਦਾ ਕੋਈ ਸਾਰਥਕ ਰਿਜ਼ਲਟ ਨਹੀਂ ਨਿਕਲਣਾ। ਕਿਤੇ ਕੇਂਦਰ ਸਰਕਾਰ ਕਿਸਾਨਾਂ ਦਾ ਜਿਹੜੀ ਨਾਰਾਜ਼ਗੀ ਆ, ਉਸ ਨਾਰਾਜ਼ਗੀ ਨੂੰ ਇਹਨਾਂ ਮਿਲਣੀਆਂ ਦੇ ਵਿੱਚ ਦੋਹਰੇ ਨਿਸ਼ਾਨੇ ਵੀ ਸਿਆਸੀ ਇਹਦੀ ਲਾਹਾ ਵੀ ਲੈਣਾ ਔਰ ਇਹ ਕਹਿਣਾ ਵੀ ਸਧਾਰਨ ਕਿਸਾਨਾਂ ਨਾਲ ਜਿਹੜੇ ਖੇਤੀਬਾੜੀ ਮੰਤਰੀ ਮਿਲਣ ਜਾ ਰਹੇ ਆ, ਇਹਦਾ ਲੋਕਾਂ ਨੂੰ ਫਾਇਦਾ ਦਿਖਾਉਣਾ, ਮੈਨੂੰ ਲੱਗਦਾ ਇਹ ਵੀ ਕੇਂਦਰ ਦੇ ਮਨਸੂਬੇ ਹੈਗੇ ਆ। ਤੋ ਇਸ ਕਰਕੇ ਕੇਂਦਰ ਹੋਵੇ ਚਾਹੇ ਪੰਜਾਬ ਹੋਵੇ, ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰਨ ਵਿੱਚ ਨਾਕਾਮਯਾਬ ਹੋ ਰਿਹਾ ਔਰ ਕਿਸਾਨਾਂ ਦੀ ਨਾਰਾਜ਼ਗੀ ਨੂੰ ਅਸਿੱਧੇ ਢੰਗ ਨਾਲ ਦੂਰ ਕਰਨ ਦੇ ਸਿਆਸੀ ਜਿਹੜੇ ਲਾਹਾ ਲੈਣ ਦਾ ਇਸ ਮਿਲਣੀ ਤੋਂ ਬਾਅਦ ਕੇਂਦਰ ਫਾਇਦਾ ਲੈਣਾ ਚਾਹੁੰਦੀ ਆ। ਧੰਨਵਾਦ।
ਤੁਸੀਂ ਸੁਣਿਆ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਿਹੜੀਆਂ ਮੰਗਾਂ ਲੈ ਕੇ ਅਸੀਂ ਧਰਨਿਆਂ ਦੇ ਉੱਤੇ ਬੈਠੇ ਸੀ, ਉਹੀ ਮੰਗਾਂ ਅੱਜ ਸਧਾਰਨ ਕਿਸਾਨਾਂ ਦੇ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਕੋਲ ਰੱਖ ਦਿੱਤੀਆਂ। ਕੀ ਹੁਣ ਉਹ ਜਿਹੜੀ ਧਰਨੇ ਵਾਲੀਆਂ ਮੰਗਾਂ ਨੇ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਸੁਣਨ ਤੋਂ ਬਾਅਦ ਉਹਨਾਂ ਦਾ ਹੱਲ ਕਰਵਾਉਣਗੇ?